ਲਓ ਵੇਖਾਂਗੇ, ਮੁੰਡੇ ਨੇ ਤਕੜੀ ਵਾਪਸੀ ਕਰ ਦਿੱਤੀ ਏ।
ਆ ਉਹਦੇ ਨਾਲ ਆਖੇ ਹਾਂ, ਇਹਨੇ ਕਿੰਨੇ ਨਾਲ?
ਲਓ ਇਧਰਲੀ ਸਾਈਡ ਸਿਰੇ ਦੀ ਟੱਕਰ ਖੇਡੀ ਜਾ ਰਹੀ ਏ। ਉਹ ਬਾਉ ਮੁੰਡਿਆ ਨਹੀਂ ਰੀਸਾਂ, ਲੱਗਦਾ ਮੈਨੂੰ ਇੰਦਰਜੀਤ ਨੂੰ ਬਾਲ ਦਿਖਦੀ ਨਹੀਂ। ਬਾਲ ਤਕੜੀ ਪਾ ਰਿਹਾ ਮੁੰਡਾ, ਬਾਲ ਦਿਖਦੀ ਨਹੀਂ।
ਖੜੇ
ਨੌ ਬਾਲ ਦੇ ਇਸ਼ਾਰੇ ਜੀ, ਅੰਪਾਇਰ ਦੋ ਆ ਜੀ। ਧੰਨਵਾਦ।
ਉਹਦੇ ਨਾਲ ਦੇ ਆਖੇ ਚੌਦਾਂ ਸੌ ਵੱਡੇ ਕਾ।
ਠੀਕ ਹੈ।
ਇੱਕ ਦੇ ਨਾਲ ਇੱਕ ਫ੍ਰੀ।
ਹਾਂ, ਉਹਨੂੰ ਆ।
ਨਹੀਂ, ਇਹ ਕੁੱਪੇ ਕੋ ਨਿਕਲੇ ਉੱਪਰਲੇ? ਉੱਪਰਲੇ ਕੁੱਪੇ ਹੁੰਦੇ ਫਿਰ ਸਹੀ ਹੈ ਨਾ।
ਹਾਂ, ਉਹ ਨਾ ਲਾਏ ਉਹਨਾਂ ਲਾਣੇ ਚਾਹੀਦੇ।
ਦੇਖਾਂਗੇ ਇਧਰਲੀ ਸਾਈਡ।
ਆਖ ਉਹਨੂੰ ਤੇਰੇ ਕੁੱਪੇ ਹੀ।
ਬਹੁਤ ਵੱਡਾ ਅੱਜ ਸਨਮਾਨ ਵੀ ਕੀਤੇ ਜਾਣਗੇ ਮੇਰੇ ਵੀਰੋ, ਵੱਡਾ ਕੱਪਾਂ ਦੇ ਨਾਲ ਭਰਾਵਾਂ ਦੇ ਅੱਜ ਸਨਮਾਨ ਵੀ ਕੀਤੇ ਜਾਣਗੇ। ਧੰਨਵਾਦ ਕਰ। ਉਹ ਪਿਛਲੇ ਮੈਚ ਦੇ ਵਿੱਚ ਵੀ ਮੁੰਡਿਆਂ ਨੇ ਸਿਰਾ ਕਰਵਾਇਆ, ਆਹ ਮੈਚ ਦੇ ਵਿੱਚ ਵੇਖਾਂਗੇ। ਲਓ ਸਾਹਮਣੇ ਵੇਖਾਂਗੇ, ਮੁੰਡੇ ਨੇ ਤਕੜੀ ਵਾਪਸੀ ਕਰ ਦਿੱਤੀ ਹੈ। ਇੱਕ ਬਾਲ ਪਈ ਹੈ ਜੀ। ਬਹੁਤ ਵੱਡਾ ਧੰਨਵਾਦ ਕਰਦੇ ਭਰਾਵਾਂ ਦਾ। ਆਓ ਬਾਓ ਗੱਭਰੂਆ ਨਹੀਂ ਰੀਸਾਂ। ਓਵਰ ਦੀ ਸਮਾਪਤੀ ਜੀ, ਇੱਕ ਓਵਰ ਸੱਤ ਸਕੋਰ ਬਣ ਗਿਆ ਜੀ। ਇੱਕ ਓਵਰ ਦੀ ਸਮਾਪਤੀ ਤੇ ਸੱਤ। ਠੀਕ ਹੈ ਜੀ, ਅੱਠ ਸਕੋਰ ਹੈ ਜੀ, ਇੱਕ ਓਵਰ ਸਮਾਪਤੀ ਅੱਠ। ਲਓ ਸਾਹਮਣੇ ਵੇਖਾਂਗੇ, ਲਓ ਸਾਹਮਣੇ ਵੇਖਾਂਗੇ। ਉਹ ਬਾਉ ਇੰਦਰਜੀਤ ਮੁੰਡੇ ਨੇ ਸਿਰਾ ਲਾਤਾ ਪਿਛਲੇ ਮੈਚ ਦੇ ਵਿੱਚ। ਆਹ ਮੈਚ ਦੇ ਵਿੱਚ ਮੁੰਡਿਆਂ ਜੇ ਮੈਚ ਜਿੱਤਣਾ, ਛੱਕੇ ਚੌਕੇ ਛੱਕੇ ਚੌਕੇ ਲਾਉਣੇ ਪੈਣੇ ਆ, ਛੱਕੇ ਚੌਕੇ ਲਾਉਣੇ ਪੈਣੇ ਆ। ਕਿ ਚੀਰ ਦਿੰਦੇ ਆ ਪਹਾੜ ਜਿਨ੍ਹਾਂ ਹੁੰਦਾ ਏ ਜਨੂਨ, ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੋਂ ਮਿਲਦਾ ਸਕੂਨ। ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਤੁਸੀਂ ਹੌਸਲੇ ਬਣਾ ਕੇ ਸਦਾ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਠੀਕ ਹੈ ਜੀ, ਵਾਈਟ ਬਾਲ ਦੇ ਇਸ਼ਾਰੇ ਕਰ ਦਿੱਤੇ ਨੇ।
ਆਓ ਸਾਹਮਣੇ ਵੇਖਾਂਗੇ। ਉਹ ਬਾਉ ਪੂੜੀ, ਉਹ ਬਾਉ ਪੂੜੀ, ਬਾਉ ਪੂੜੀ ਚਾੜੂਗਾ ਚੂੜੀ, ਬਾਉ ਪੂੜੀ। ਉਹ ਇਧਰਲੀ ਸਾਈਡ ਰਨ ਦੇ ਜਿਹੜੇ ਚਾਰ ਦੇ ਵਾਧੇ ਹੋ ਗਏ ਆ। ਕਿ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਨਾ ਕੁਝ ਕੀਤੇ ਬਿਨਾਂ ਜੈ ਜੈਕਾਰ ਨਹੀਂ ਹੁੰਦੀ। ਲਓ ਸਾਹਮਣੇ ਵੇਖਾਂਗੇ, ਜੇ ਕੋਸ਼ਿਸ਼ ਕਰੋਗੇ ਤੇ ਕਾਮਯਾਬੀ ਮਿਲੇਗੀ। ਜੇ ਤੁਸੀਂ ਹੱਥ ਤੇ ਹੱਥ ਰੱਖ ਕੇ ਚੰਗੇ ਵਕਤ ਦੀ ਉਡੀਕ ਕਰ ਰਹੇ ਹੋ ਤੇ ਚੰਗਾ ਵਕਤ ਲੱਤ ਤੇ ਲੱਤ ਰੱਖ ਕੇ ਤੁਹਾਡੀ ਮਿਹਨਤ ਦੀ ਉਡੀਕ ਕਰ ਰਿਹਾ ਏ ਕਿ ਰਹਿਮਤਾਂ ਵੀ ਉੱਥੇ ਜਿੱਥੇ ਮਿਹਨਤਾਂ ਹੁੰਦੀਆਂ। ਬਾਲਾਂ ਚਾਰ ਹੋਈਆਂ ਜੀ, ਦੋ ਬਾਲਾਂ ਬਾਕੀ ਆ।
ਇਹਨੂੰ ਕਹਿ ਖਿੱਚੀ ਚੱਲ ਮਾੜਾ ਜਿਹਾ।
ਉਹ ਬਾਲ ਪੂੜੀ ਨਹੀਂ ਹੋ ਰੀਸਾਂ ਮੁੰਡਿਆ ਸਿਰਾ ਲਾਤਾ। ਉਹ ਬਾਲ ਮੁੰਡੇ ਨੇ ਸਿਰਾ ਲਾਤੇ, ਕਬੱਡੀ ਪਿੰਡ ਦਾ ਪਤਨ ਕਰ ਦਿੱਤਾ। ਲਾਸਟ ਇੱਕ ਬਾਲ ਬਾਕੀ ਹੈ ਜੀ। ਧੰਨਵਾਦ ਕਰਦੇ ਸਾਰੇ ਭਰਾਵਾਂ ਦਾ, ਬੜੇ ਵੀਰ ਨੇ ਸਾਡੇ। ਆਓ ਸਾਹਮਣੇ ਵੇਖਾਂਗੇ ਇਧਰਲੇ ਸਾਈਡ ਟੱਕਰ ਸਿਰੇ ਦੀ। ਮੁੰਡਾ ਪੂੜੀ ਏ। ਮੈਂ ਪਹਿਲਾਂ ਆਖਿਆ ਕਿ ਮੁੰਡੇ ਦਾ ਭਾਵੇਂ ਕੱਦ ਮੱਛੀ ਮੋਟਰ ਜਿੱਡਾ ਤੇ ਮੁੰਡੇ ਦੇ ਕਾਰਨਾਮੇ ਵੱਡੇ ਨੇ। ਲਓ ਸਾਹਮਣੇ ਵੇਖਾਂਗੇ। ਵਾਈਡ ਆ ਜੀ ਬਾਈ, ਕੀ ਇਸ਼ਾਰੇ ਅੰਪਾਇਰ ਦੇ?
ਸਹੀ ਹੈ ਬਾਲ ਬੈਟ।
ਸਹੀ ਹੈ ਜੀ।